ਅੱਜ ਸਵੇਰੇ ਤਕਰੀਬਨ 6:10 ਮਿੰਟ ਦੇ ਦਾ ਟਾਈਮ ਸੀਗਾ ਤੇ ਪਾਕਿਸਤਾਨ ਸਾਈਡ ਤੋਂ ਜਿਹੜਾ ਉਜ ਰਿਵਰ ਸਾਡਾ ਗੈਪ ਆ, ਉਸ ਉਜ ਰਿਵਰ ਗੈਪ ਦੇ ਵਾਲੇ ਪਾਸਿਓਂ ਜਿਹੜਾ ਹੈਗਾ ਬੀਐਸਐਫ ਨੂੰ ਸਾਈਟਿੰਗ ਹੋਈ ਕਿ ਇੱਕ ਜਿਹੜਾ ਕਿ ਪਾਕਿਸਤਾਨ ਤੋਂ ਸਾਈਡ ਤੋਂ 40-45 ਸਾਲ ਦਾ ਇੱਕ ਆਦਮੀ ਜਿਹੜਾ ਹੈਗਾ ਉਹ ਇੰਡੀਅਨ ਟੈਰੀਟਰੀ ਵਾਲੇ ਪਾਸੇ ਆ ਰਿਹਾ ਔਰ ਉਹਨੇ ਜਿਹੜਾ ਹੈਗਾ ਆਈਬੀ ਇੰਟਰਨੈਸ਼ਨਲ ਬਾਰਡਰ ਉਹਨੂੰ ਕ੍ਰਾਸ ਕਰ ਲਿਆ ਸੀ। ਬੀਐਸਐਫ ਨੇ ਉਹਨੂੰ ਲਲਕਾਰਿਆ, ਲਲਕਾਰਨ ਤੋਂ ਬਾਅਦ ਉਹਨੂੰ ਰੁਕਣ ਲਈ ਕਿਹਾ, ਜਿਹੜਾ ਕਿ ਰੁਕਿਆ ਨਹੀਂ। ਔਰ ਉਸ ਤੋਂ ਬਾਅਦ ਜ਼ਾਬਤੇ ਦੇ ਮੁਤਾਬਕ ਕਾਨੂੰਨਨ ਤੌਰ ਦੇ ਉੱਤੇ, ਕਿਉਂਕਿ ਸਾਡੀ ਇੰਡੀਅਨ ਟੈਰੀਟਰੀ ਦਾਖਲ ਹੋ ਰਿਹਾ ਸੀ, ਇਹ ਬਰਦਾਸ਼ਤ ਨਹੀਂ ਕੀਤਾ ਜਾਂਦਾ ਔਰ ਇੰਟਰੂਡਰ ਸੀਗਾ, ਬੀਐਸਐਫ ਨੇ ਉਹਨੂੰ ਜਿਹੜਾ ਹੈਗਾ ਆ ਉੱਥੇ ਜਿਹੜਾ ਹੈਗਾ ਸ਼ੂਟ ਕਰ ਦਿੱਤਾ ਔਰ ਸ਼ੂਟ ਕਰਨ ਤੋਂ ਬਾਅਦ ਜਿਹੜਾ ਹੈਗਾ ਉਹਦੀ ਉੱਥੇ ਮੌਕੇ ਤੇ ਮੌਤ ਹੋ ਗਈ। ਹੁਣ ਸਾਡੀਆਂ ਜਿਹੜੀਆਂ ਪੁਲਿਸ ਪਾਰਟੀ ਆ, ਬੀਐਸਐਫ ਦੀਆਂ ਪੁਲਿਸ ਬੀਐਸਐਫ ਦੇ ਨਾਲ ਮਿਲ ਕੇ ਉਹਦਾ ਮੌਕੇ ਦਾ ਮੁਲਾਹਜ਼ਾ ਕਰ ਰਹੇ ਆ। ਮੁਲਾਹਜ਼ੇ ਤੋਂ ਪਾਇਆ ਗਿਆ ਕਿ ਉਹਦੀ ਆਇਡੈਂਟੀਫਿਕੇਸ਼ਨ ਕੋਈ ਨਹੀਂ ਹੈ ਇਸ ਵਕਤ ਉਸ ਇੰਟਰੂਡਰਸ ਦੀ, ਤੇ ਉਹਦੇ ਕੋਲੋਂ ਪਾਕਿਸਤਾਨ ਕਰੰਸੀ ਦੇ ਜਿਹੜੇ ਹੈਗੇ ਆ ਉਹ ਕੁਝ ਨੋਟ ਹੈਗੇ ਆ, 100 ਰੁਪਏ ਦਾ ਨੋਟ ਆ, ਇਸ ਤਰ੍ਹਾਂ 10 ਰੁਪਏ ਦਾ ਪਾਕਿਸਤਾਨੀ ਕਰੰਸੀ ਨੋਟਸ ਮਿਲੇ ਆ ਔਰ ਉਹਦੀ ਆਇਡੈਂਟੀਫਿਕੇਸ਼ਨ ਅਜੇ ਐਸਟੈਬਲਿਸ਼ ਨਹੀਂ ਹੋ ਸਕੀ। ਇਸ ਸੰਬੰਧੀ ਜਿਹੜੇ ਹੈਗੇ ਆ ਬੀਐਸਐਫ ਨੇ ਕਾਊਂਟਰ ਪਾਰਟ ਜਿਹੜੇ ਉਹਨਾਂ ਦੇ ਹੈਗੇ ਆ ਉਹਨਾਂ ਨੂੰ ਇਨਫੋਰਮ ਕਰ ਦਿੱਤਾ, ਉੱਥੇ ਫਾਰਮੈਲਿਟੀਜ਼ ਚੱਲ ਰਹੀਆਂ। ਉਸ ਤੋਂ ਬਾਅਦ ਇਹਦਾ ਬੋਰਡ ਪਾਸੋਂ ਪੋਸਟਮਾਰਟਮ ਕਰਾਇਆ ਜਾਏਗਾ ਔਰ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕੀਤਾ ਜਾ ਰਿਹਾ ਹੈ।